Sahyog AajTak channel ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਸ਼ੌਂਕੀ ਸਰਦਾਰ ਬੱਬੂ ਮਾਨ ਦੀ ਵਿਸ਼ੇਸ਼ ਫਿਲਮ, ਜਿਹਦੇ ਵਿੱਚ ਉਹਨਾਂ ਨੇ ਬਹੁਤ ਹੀ ਵਧੀਆ ਔਰ ਉਹਨਾਂ ਦੀ ਪੂਰੀ ਟੀਮ ਨੇ ਕਿਰਦਾਰ ਨਿਭਾਇਆ ਹੈ, ਜੰਡਿਆਲਾ ਗੁਰੂ ਵਿਖੇ ਉਹਨਾਂ ਵਾਸਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਜ਼ਿਆਦਾ ਜਾਣਕਾਰੀ ਲਈ ਚੱਲਦੇ ਹਾਂ ਆਪਾਂ ਪ੍ਰੈਸ ਕਾਨਫਰੰਸ ਵਿੱਚ।
ਐਵੋਲੂਸ਼ਨ 'ਚ ਅਸੀਂ ਨਿਕਲੇ ਸਾਰੇ, ਇਸ ਤਰ੍ਹਾਂ ਦੀਆਂ ਅਸੀਂ ਸ਼ੇਪਸ ਲਈਆਂ ਇਨਸਾਨ ਨੇ। ਸੋ ਦੋ ਤਰ੍ਹਾਂ ਜ਼ਿੰਦਗੀ ਨੂੰ ਜੀਵਿਆ ਜਾਂਦਾ ਹੈ। ਇੱਕ ਹੁੰਦਾ ਸਪਿਰਚੁਅਲ ਵੇ, ਜਿਹੜਾ ਬਹੁਤ ਘੱਟ ਲੋਕ ਹੁੰਦੇ ਆ। ਕੁਝ ਲੋਕ ਧਾਰਮਿਕ ਤੌਰ ਤੇ ਆਸਤਿਕ ਹੋ ਕੇ ਜੁੜ ਜਾਂਦੇ ਆ ਅਲੱਗ-ਅਲੱਗ ਧਰਮਾਂ ਨਾਲ। ਕੁਝ ਲੋਕ ਪਹਾੜਾਂ 'ਚ ਜਾ ਕੇ ਇਬਾਦਤ ਕਰਦੇ ਆ। ਉਹਨਾਂ ਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਦੁਨੀਆ ਦਾ ਕੋਈ ਮਾਨਾ ਨਹੀਂ। ਉਹ ਇੱਕ ਅਲੱਗ ਜ਼ੋਨ 'ਚ ਹੁੰਦੇ ਆ, ਸ਼ਾਇਦ ਉਹ ਇਹਨਾਂ ਚੀਜ਼ਾਂ 'ਚੋਂ ਮੁਕਤ ਹੋ ਜਾਂਦੇ। ਉਹਨਾਂ ਨੂੰ ਲੱਗਦਾ ਕਿ ਅੱਗੇ ਦੁਨੀਆ। ਪਰ ਜਿਸ ਸਮਾਜ 'ਚ ਅਸੀਂ ਤੁਸੀਂ ਵਿਚਰਦੇ ਹਾਂ, ਉਹ ਹਰ ਚੀਜ਼ ਇੱਕ ਦੂਜੇ ਨਾਲ ਜੁੜੀ ਹੋਈ ਹੈ। ਸਿਨੇਮਾ ਮਨੋਰੰਜਨ ਦਾ ਸਾਧਨ ਹੈ ਔਰ ਇਹ ਵੀ ਕੋਈ ਜ਼ਰੂਰੀ ਨਹੀਂ ਕਿ ਸਾਰੀਆਂ ਹੀ ਫਿਲਮਾਂ ਸੇਧ ਦੇਣ ਔਰ ਹਰ ਡਾਇਲਾਗ ਤੁਹਾਨੂੰ ਸੇਧ ਦੇਵੇ। ਜੇ ਸਿਰਫ ਸੇਧ ਲੈਣ ਲਈ ਹੀ ਸਿਨੇਮਾ ਦੇਖਿਆ ਜਾਂਦਾ, ਫਿਰ ਜਿਹੜੇ ਦੁਨੀਆ 'ਚ ਇੰਨੇ ਪ੍ਰੀਚਰ ਹੈ, ਫਿਰ ਤਾਂ ਸਾਰਾ ਕੁਝ ਉਹਨਾਂ ਦੇ ਹਿਸਾਬ ਨਾਲ ਚੱਲਦਾ। ਸੋ ਜਦੋਂ ਵੀ ਕੋਈ ਕਹਾਣੀਕਾਰ ਕਹਾਣੀ ਸਿਰਜਦਾ ਹੈ, ਉਹਦੀ ਇਹ ਕੋਸ਼ਿਸ਼ ਹੁੰਦੀ ਹੈ ਰੀਜਨਲ ਸਿਨੇਮੇ 'ਚ, ਹਾਲੀਵੁੱਡ ਜਾਂ ਜਿਹੜੇ ਅਲੱਗ ਤਰ੍ਹਾਂ ਦਾ ਜਿਹਨਾਂ ਜਿਹਨਾਂ ਦਾ ਸਿਨੇਮਾ ਹੈ, ਉਹ ਅਲੱਗ-ਅਲੱਗ ਵੰਨਗੀਆਂ 'ਚ ਤੋੜਦੇ, ਬਟ ਜਿਸ ਖਿੱਤੇ 'ਚ ਅਸੀਂ ਵਸਦੇ ਹਾਂ, ਉੱਥੇ ਹਮੇਸ਼ਾ ਲੇਖਕ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਮੈਂ ਇੱਕ ਐਸੀ ਕੜੀ ਲੈ ਕੇ ਤੁਰਾਂ ਕਿ ਜਿਹਦੇ ਨਾਲ ਹਰ ਬੰਦੇ ਨੂੰ ਇਹ ਚੰਗੀ ਲੱਗੇ। ਔਰ ਕਿਤੇ ਕਿਤੇ ਸਿਨੇਮਾ ਲਾਰਜਰ then life ਵੀ ਹੁੰਦਾ ਹੈ। ਬਹੁਤ ਚੀਜ਼ਾਂ ਜੋ ਅਸੀਂ ਨਿੱਜੀ ਜ਼ਿੰਦਗੀ 'ਚ ਨਹੀਂ ਕਰ ਸਕਦੇ, ਅਗਰੈਸ਼ਨ ਅਸੀਂ ਨਹੀਂ ਸ਼ੋਅ ਕਰ ਸਕਦੇ, ਅਸੀਂ ਕਈ ਵਾਰੀ ਸਾਹਮਣੇ ਦੇਖ ਕੇ ਉਹ- ਉਹਨਾਂ ਚੀਜ਼ਾਂ ਤੋਂ ਸੰਤੁਸ਼ਟ ਹੁੰਦੇ ਹਾਂ। ਸੋ ਇਸ ਫਿਲਮ ਦੀ ਜਿਹੜੀ ਕਹਾਣੀ ਹੈ, ਉਹ ਹੈ ਪਰਿਵਾਰਕ ਹੈ, ਬਟ ਇਹ ਇੱਕ ਅਲੱਗ ਤਰ੍ਹਾਂ ਦਾ ਪੇਸ਼ ਕਰਦੇ ਹੈ। ਇਹਦੇ 'ਚ ਇਹਨੂੰ ਥ੍ਰਿਲਰ ਵੀ ਕਹਿ ਸਕਦੇ ਹਾਂ। ਸਾਡੇ ਸਿਨੇਮੇ 'ਚ ਅ, ਅ, ਜ਼ਿਆਦਾ ਤਜਰਬੇ ਨਹੀਂ ਹੁੰਦੇ, ਛੇਤੀ ਦੇ ਕੇ ਜਿਹੜੀ ਫਿਲਮ ਬਣ ਜਾਂਦੀ ਉਹ ਕਾਮੇਡੀ ਹੁੰਦੀ ਹੈ। ਪਰ ਇਹਦੇ 'ਚ ਜਾਂ ਇਹਨੂੰ ਪਰਿਵਾਰਕ ਕਹਿ ਸਕਦੇ ਹਾਂ ਜਾਂ ਇਹਨੂੰ ਥ੍ਰਿਲਰ ਕਹਿ ਸਕਦੇ ਹਾਂ। ਇਹ ਕਾਮੇਡੀ ਫਿਲਮ ਨਹੀਂ, ਸੀਰੀਅਸ ਸਿਨੇਮਾ ਹੈ। ਹੁਣ ਸਿਰੇ ਜਿਹੇ ਦਾ ਸਵਾਲ ਪੁੱਛੋ, ਕਾਹਤੇ ਚੀਕਦਾ ਹੈ? ਸਾਡਾ ਵੀ ਤੇਰੇ ਕੋਲ ਧੀਰਜ ਜੀ, ਤੁਸੀਂ ਆਗਾਜ਼ ਕਰੋ। ਤੁਸੀਂ ਕੋਈ ਜਿਹੜਾ ਤੁਹਾਨੂੰ ਲੱਗਦਾ ਇਹ ਸਵਾਲ ਕਮਾਲ ਦਾ, ਉਹ ਸ਼ੁਰੂ ਕਰੋ।
Sir, warrior by blood, brother by heart, ਇਹਦਾ ਮਤਲਬ ਦਿਓ।
ਹਾਂਜੀ, ਦੇਖੋ, ਅ, ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਵਾਰੀਅਰ ਬਾਈ ਬਲੱਡ ਦੀ ਆਪਾਂ ਗੱਲ ਕਰੀਏ ਕਿ ਦੋ ਰੰਗ ਹੁੰਦੇ ਨੇ। ਜਿਹੜਾ ਵੀ ਬੰਦਾ ਜਿੰਨਾ ਸਟਰੋਂਗ ਹੋਵੇ, ਉਹ ਇਮੋਸ਼ਨਲੀ ਵੀ ਹੁੰਦਾ ਹੈਗਾ, ਉਹਦੀ ਸਟਰੈਂਥ ਫਿਜ਼ੀਕਲ ਵੀ ਹੁੰਦੀ ਹੈ। ਮੈਂ ਉਹਨਾਂ ਦੇ, ਹਾਂਜੀ, ਤੇ thank you. ਸੋ ਕੀ ਇਹ ਸਾਡਾ ਕਿਰਦਾਰ ਹੈਗਾ, ਜਿਸ ਕਿਰਦਾਰ ਦੀ ਕਹਾਣੀ ਹੈਗੀ ਹੈ, ਉਹ ਕਿਰਦਾਰ ਵੀ ਬਹੁਤ ਸਟਰੋਂਗ ਕੈਰੈਕਟਰ ਹੈ ਮੈਂਟਲੀ, ਪਰ ਜਿੱਥੇ ਰਿਸ਼ਤਿਆਂ ਦੀ ਗੱਲ ਆਉਂਦੀ ਹੈਗੀ ਹੈ, ਉੱਥੇ ਕੈਰੈਕਟਰ ਥੋੜਾ ਵਲਨਰੇਬਲ ਹੋ ਜਾਂਦਾ। So that's what this line meant. Thank you.
Nimrat ma'am, ਤੁਸੀਂ ਡੈਬਿਊ ਕਰ ਰਹੇ ਹੋ, ਕਿਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡੇ ਨਾਲ ਫਿਲਮ ਕਰਕੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Um yes, like you said, debut ਕਰ ਰਹੀ ਹਾਂ, ਬਹੁਤ ਜ਼ਿਆਦਾ ਐਕਸਾਈਟਿਡ ਹਾਂ। I think ਆਪਣੇ ਆਪ ਨੂੰ ਬਹੁਤ ਲੱਕੀ ਮੰਨਦੀ ਹਾਂ ਕਿ ਮੈਨੂੰ ਇਸ ਫਿਲਮ ਨਾਲ you know Punjab industry 'ਚ ਕਦਮ ਰੱਖਣ ਦਾ ਮੌਕਾ ਮਿਲਿਆ। um, ਤੇ ਬਸ ਇਹੀ ਉਮੀਦ ਹੈਗੀ ਹੈ ਕਿ ਜਿੰਨੇ ਪਿਆਰ ਤੇ ਸਤਿਕਾਰ ਨਾਲ ਅਸੀਂ ਸਾਰਿਆਂ ਨੇ, ਸਾਡੀ ਪੂਰੀ ਟੀਮ ਨੇ ਫਿਲਮ ਬਣਾਈ ਹੈ, ਤੁਸੀਂ ਵੀ ਜਾ ਕੇ ਹੁਣ ਦੇਖੋ ਤੇ।
ਸਿੰਘ ਸਾਹਿਬ, ਦੋ ਖਦਸ਼ੇ ਇਹਦੇ 'ਚ ਜਿਹੜਾ ਮੈਨੂੰ ਨਿੱਜੀ ਤੌਰ ਤੇ, ਅਸੀਂ ਉਹ ਗੱਲਾਂ ਕਰ ਲੈਂਦੇ ਸਾਰੇ ਇਕੱਠੇ ਹੋ ਕੇ ਜਿਹਦੇ 'ਚ ਵਾਹ ਵਾਹ ਹੁੰਦੀ ਹੈ ਤੇ ਤਾਰੀਫ ਹੁੰਦੀ ਹੈ। ਪੰਜਾਬ ਦੇ ਚਿੰਤਕ ਇਸ ਗੱਲ ਨੂੰ ਮੰਨਣੋਂ ਤਿਆਰ ਨਹੀਂ ਕਿ ਜਿਹੜੇ ਗਾਉਣ ਵਾਲੇ ਆ ਜਾਂ ਪੰਜਾਬੀ ਲੇਖਕ ਹੈ ਜਾਂ ਫਿਲਮ ਵਾਲੇ ਲੇਖਕ ਹੈ, ਇਹ ਵੀ ਸਾਡਾ ਹਿੱਸਾ ਹੈ। ਤੁਸੀਂ ਕਿਸੇ ਬੁੱਧੀਮਾਨ ਵਿਦਵਾਨ ਨੂੰ ਪੁੱਛ ਲਓ, ਜਿਹੜੀਆਂ ਗੋਸ਼ਟੀਆਂ ਹੁੰਦੀਆਂ ਜਿਨ੍ਹਾਂ ਤੇ ਲੱਖਾਂ ਕਰੋੜਾਂ ਰੁਪਈਆ ਵੀ ਖਰਚਿਆ ਜਾਂਦਾ, ਉਹ ਮੰਨਦੇ ਨਹੀਂ ਇਹ ਗੱਲ ਨੂੰ। ਉਹ ਇਹ ਮੰਨ ਨਹੀਂ ਰਹੇ ਕਿ ਫਾਰਮੈਟ ਬਦਲ ਗਿਆ, ਇਹ ਵੀ ਇੱਕ ਜ਼ਰੀਆ ਹੋ ਸਕਦਾ। ਬਟ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਹੁਣ ਮੰਨ ਲਓ ਕਿਸੇ ਬਾਹਰ ਦੀ ਫਿਲਮ 'ਚ ਸਾਡਾ ਪੰਜਾਬੀ ਗਾਣਾ, ਅਸੀਂ ਖੁਸ਼ ਹੁੰਦੇ ਹਾਂ ਵੀ ਸਾਡਾ ਗਾਣਾ ਹੈ, ਬਟ ਆਪਾਂ ਪਿੱਛੇ ਜਿਵੇਂ ਨਾ ਸੁਹਾਗਾ ਫਿਰ ਰਿਹਾ, ਜਿਹੜੇ ਤੁਹਾਡੇ ਕਨਵੈਂਟ ਸਕੂਲ ਹੈ, ਇਹਨਾਂ 'ਚ ਲਿਪੀ ਨਹੀਂ ਪੜ੍ਹਾਈ ਜਾ ਰਹੀ। ਅੱਜ ਤੁਸੀਂ ਅਸੀਂ ਤਾਂ ਖੁਸ਼ ਹੋ ਸਕਦੇ ਹਾਂ, ਬਟ ਆਫਟਰ ਫਿਊ ਇਅਰਸ ਲਿਪੀ ਨਹੀਂ ਰਹਿਣੀ, ਫਿਰ ਕੀ ਕਰੋਗੇ? ਸੋ ਜਿਹੜਾ ਸਭ ਤੋਂ ਵੱਡਾ ਕੰਮ ਹੈ ਉਹ ਇਹ ਹੈ ਕਿ ਕੋਈ ਵੀ ਸਕੂਲ, ਚਾਹੇ ਜਿੱਡਾ ਮਰਜ਼ੀ ਕੋ ਕਨਵੈਂਟ ਹੈ, ਵਟਐਵਰ, ਉੱਥੇ ਪੰਜਾਬੀ ਹੋਣੀ ਹੋ ਚਾਹੀਦੀ ਲਾਜ਼ਮੀ ਔਰ ਮੁੱਖ ਵਿਸ਼ਾ ਚਾਹੀਦਾ, ਔਰ ਉਹਦੇ ਜਿਹੜੇ ਮੇਨ ਕੋਰਸਿਸ ਹੈ ਕਾਲਜਾਂ ਦੇ, ਉਹ ਪੰਜਾਬੀ 'ਚ ਵੀ ਉਪਲਬਧ ਹੋਣੇ ਚਾਹੀਦੇ।
ਇਹਦੇ ਇਹਦੇ ਵਾਸਤੇ ਕਿਹਨੂੰ ਫੇਲੀਅਰ ਕਹਿੰਦੇ ਹੋ ਤੁਸੀਂ? ਸਰਕਾਰਾਂ ਦੀ ਫੇਲੀਅਰ ਇਹਦੇ ਵਾਸਤੇ? ਸਰਕਾਰਾਂ ਦਾ ਫੇਲੀਅਰ ਇਹਦੇ?
ਤੁਸੀਂ ਇਹ ਸਵਾਲ ਸਿਰਫ ਇਸ ਲਈ ਕਰਦੇ ਹੋ ਕਿ ਇੱਕ ਸਵਾਲ ਕਰੀਏ। ਦੇਖੋ, ਜਿਹੜਾ ਹਥਿਆਰ ਹੁੰਦਾ, ਮੈਂ ਹਮੇਸ਼ਾ ਇਹ ਗੱਲ ਕਹਿਣਾ, ਜਦ ਤੁਸੀਂ ਉਹ ਯਾਰ ਇਹਨੂੰ ਸੈੱਟ ਕਰ ਲੈ ਸ਼ੇਰਾ, ਇਹ ਟੁੱਟਦੀ ਪਈ ਤੇ ਹੈ।
ਪੇਮੈਂਟ ਕਰਤੀ ਵੀ ਉਹਦੀ, ਪੈਸੇ ਦੇ ਦਿੱਤੇ? ਸਾਊਂਡ ਵਾਲੇ ਕਰਦੇ ਹੁੰਦੇ ਆ ਨਾ। ਹਾਂਜੀ, ਉਹ ਗੱਲ ਹੀ ਨਹੀਂ। ਤੁਸੀਂ ਸਰਕਾਰੀ ਦਫ਼ਤਰ 'ਚ ਜਾ ਕੇ ਇੱਕ ਅਰਜ਼ੀ ਦਿੰਦੇ ਹੋ ਕਿ ਮੈਂ ਇੱਕ ਵੈਪਨ ਬਣਾਉਣਾ ਚਾਹੁੰਦਾ,
ਮਾਈਕ ਤੋਂ ਬਿਨਾਂ ਹੀ ਬੋਲ ਦਿਓ।
ਮਾਈਕ ਤੋਂ।
ਇਹਦਾ ਵੋਲੀਅਮ ਥੋੜ੍ਹਾ ਜਿਹਾ ਲੋ ਕਰਾ ਦਿਓ, ਹੁਣ ਅਸੀਂ ਤੁਰ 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 ਪੈਣਾ ਤੁਹਾਡੇ ਨਾਲ।
ਨੌਜਵਾਨ ਪੀੜ੍ਹੀ ਦਾ ਕਿੱਦਾਂ ਭਵਿੱਖ ਦੇਖਦੇ ਹੋ ਸਿਨੇਮੇ ਦੇ ਵਿੱਚ, ਪੰਜਾਬੀ ਸਿਨੇਮੇ 'ਚ?
ਹਾਂਜੀ,
ਨੌਜਵਾਨ ਪੀੜ੍ਹੀ ਦਾ ਭਵਿੱਖ ਪੰਜਾਬੀ ਸਿਨੇਮੇ 'ਚ।
ਇਹ ਬੜਾ ਚਿੰਤਾਜਨਕ ਹੈ। ਤੁਸੀਂ ਕੱਲ੍ਹ ਵੀ ਅਸੀਂ ਜਦੋਂ ਜਾ ਰਹੇ ਸੀ ਚੰਡੀਗੜ੍ਹੋਂ, ਸੰਗਰੂਰ ਕੋਲੇ ਅਸੀਂ ਇੱਕ ਹਵੇਲੀ 'ਤੇ ਚਾਹ ਪੀਣ ਲੱਗੇ ਸੀ, ਤਾਂ ਉੱਥੇ ਇੱਕ ਪ੍ਰੋਫੈਸਰ ਸਾਹਿਬ ਮਿਲੇ ਸੀ, ਉਹ ਵੀ ਉੱਥੇ ਚਾਹ ਪਾਣੀ ਪੀਣ ਆਏ ਸੀ। ਅਤੇ ਮੈਂ ਉਹ ਪੰਜਾਬੀ ਦੀ ਸੀ, ਮੈਂ ਉਹਨਾਂ ਨੂੰ ਪੁੱਛਿਆ ਸੀ ਅਤੇ ਵੀ ਕਿੱਦਾਂ, ਉਹ ਕਹਿੰਦਾ ਸਭ ਤੋਂ ਘੱਟ ਸਟੂਡੈਂਟ ਜਿਹੜੀ ਪੰਜਾਬੀ ਵਾਲੀ ਐਮ ਏ 'ਚ ਆ। ਇਹ ਇੱਕ ਚਿੰਤਾ ਦਾ ਵਿਸ਼ਾ। ਉਹ ਇਹਦੇ ਲਈ ਤੁਸੀਂ ਅਸੀਂ ਰਲ ਕੇ ਐਫਰਟ ਕਰ ਸਕਦੇ ਹਾਂ। ਅਦਰਵਾਈਜ਼ ਜੇ ਆਪਾਂ ਇੱਧਰ ਕੱਲ ਦੇਖੋ, ਜਿਹੜਾ ਸ਼ਾਸਕ ਹੁੰਦਾ ਨਾ, ਹਮੇਸ਼ਾ ਆਪਣੇ ਸਿਸਟਮ ਨਾਲ ਇਤਿਹਾਸ ਬਣਾਉਂਦਾ। ਮੈਂ ਜਦੋਂ ਜਾਂ ਤੁਸੀਂ ਜਦੋਂ ਪੜ੍ਹਿਆ, ਅਸੀਂ ਕਿਤਾਬਾਂ 'ਚ ਇਹ ਪੜ੍ਹਿਆ ਬਈ ਦੁਨੀਆ ਦਾ ਜਿਹੜਾ ਮਹਾਨ ਜੇਤੂ ਸੀ ਸਿਕੰਦਰ, ਉਹਨੇ ਫਿਰ ਜਦੋਂ ਪੋਰਸ ਨੂੰ ਹਰਾਇਆ ਤੇ ਕੈਦ ਕਰਿਆ। ਪਰ ਜਦੋਂ ਅਸੀਂ ਕੁਛ ਇਰਾਨੀ ਵਾਲੇ ਲਿਟਰੇਚਰ ਜਾਂ ਸ਼ਾਹਨਾਮੇ ਵਾਲੇ ਫਾਰਸੀ ਵਾਲੇ ਜਦੋਂ ਚੀਜ਼ਾਂ ਇਕੱਠੀਆਂ ਕਰਕੇ ਕੱਢੀਆਂ ਜਾਂ ਸਾਡੇ ਉੱਧਰਲੇ ਪੰਜਾਬ 'ਚ ਪੁਰਾਣੇ ਔਥਰਸ ਦੀਆਂ ਚੀਜ਼ਾਂ, ਉਦੋਂ ਪਤਾ ਲੱਗਿਆ ਕਿ ਸਾਢੇ ਛੇ ਸੱਤ ਫੁੱਟ ਦਾ ਪੋਰਸ ਸੀ, ਸਿਕੰਦਰ ਦਾ ਸਵਾ ਪੰਜ ਫੁੱਟ ਦਾ ਸੀ, ਤੇ ਉਹ ਕਦੇ ਵੀ ਨਹੀਂ ਹਾਰਿਆ ਉਹ ਤੋਂ, ਉਹ ਹਾਰ ਮੰਨ ਕੇ ਗਿਆ ਇੱਥੋਂ। ਨਹੀਂ ਤਾਂ ਤੁਸੀਂ ਸੋਚੋ, ਜਿਹੜਾ ਦੁਨੀਆ ਜਿੱਤਣ ਦੀ ਆਕਾਂਖਸ਼ਾ ਕਰਨ ਆਇਆ ਸੀ ਤੇ ਫਿਰ ਇੱਥੋਂ ਵਾਪਸ ਕਿਉਂ ਚਲੇ ਗਿਆ? ਅੱਗੇ ਵੀ ਦੁਨੀਆ ਹੈਗੀ ਸੀ, ਹੈ ਨਾ? ਉਹ ਇਹ ਸਾਡਾ ਪੰਜਾਬ ਤੇ ਪੰਜਾਬ ਜਿਹੜਾ ਇਹ ਇਹ ਜਿਹੜੀ ਇਹ ਬਾਰਡਰ ਲਾਈਨ ਸੀ ਨਾ, ਬਹੁਤ ਸਟਰੋਂਗ ਸੀ। ਸਾਡੀ ਬਦਕਿਸਮਤੀ ਹੈ ਕਿ ਸਾਡੇ 'ਚ ਆਪਣਾ ਇਤਿਹਾਸ ਲਿਖਣ ਲਿਖਣ ਵਾਲੇ ਬੰਦੇ ਬਹੁਤ ਘੱਟ ਸੀ। ਅਸੀਂ ਸਾਡੇ ਵਾਲੇ ਲੜਦੇ ਰਹੇ ਪਰ ਲਿਖ ਨਹੀਂ ਪਾਏ। ਤੋ ਹੁਣ ਜਿਵੇਂ ਜਿਵੇਂ ਅੱਗੇ ਅੱਗੇ ਦੁਨੀਆ ਖੁੱਲੀ ਜਾਂਦੀ ਹੈ, ਚੀਜ਼ਾਂ ਪਤਾ ਲੱਗੀ ਜਾਂਦੀਆਂ।
ਇਹਨਾਂ ਚੀਜ਼ਾਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਤੁਹਾਡੇ ਹਿਸਾਬ ਨਾਲ?
ਦੇਖੋ, ਜਿਹੜੀ ਸਿੱਖ ਵਾਰੀਅਰਸ ਦੀ ਫਿਲਮ ਹੈ, ਉਹ ਸਿੱਖ ਸੰਸਥਾਵਾਂ ਉਹ ਸ਼ਾਇਦ ਨਹੀਂ ਬਣਾਉਣ ਦੇ ਰਹੀਆਂ ਬਹੁਤ। ਹਾਂ, ਜਿਹੜੇ ਤੁਹਾਡੇ ਸਪਿਰਚੁਅਲ ਗੁਰੂਜ਼ ਹੈ, ਬਾਬਾ ਜੀ ਹੈ, ਉਹਨਾਂ ਤੇ ਜਾਂ ਉਹਨਾਂ ਦੇ ਪਰਿਵਾਰਾਂ ਤੇ ਤੁਸੀਂ ਨਹੀਂ ਬਣਾ ਸਕਦੇ। ਬਟ ਜਿਹੜੇ ਸਿੱਖ ਵਾਰੀਅਰਸ ਹੈ, ਜਿਹੜੇ ਗੁਰੂ ਸਾਹਿਬ ਤੋਂ ਖੰਡੇ ਦੀ ਪੌਲ ਛਕ ਕੇ ਬਾਅਦ ਚ ਲੜੇ, ਕੀ ਤੁਸੀਂ ਬਣਾ ਸਕਦੇ ਹੋ?
ਯੋਧੇ।
ਇਹ ਉਹ ਤੈਅ ਕਰਦੇ ਆ। ਐਸੇ ਤਰ੍ਹਾਂ ਬਾਕੀ ਧਰਮਾਂ ਨਾਲ ਜਿਹੜੇ ਜੁੜੇ ਹੋਏ ਯੋਧੇ ਆ, ਮੰਨ ਲਓ ਸੂਰਜਮਲ ਸਾਹਿਬ ਹੈ, ਜੇ ਫਿਲਮ ਬਣਾਉਣੀ ਹੈ ਤਾਂ ਜਿਹੜੀ ਜਾਟ ਕਮਿਊਨਿਟੀ ਹੈ ਕੀ ਉਹ ਅਲਾਉ ਕਰਦੀ ਹੈ, ਜਾਂ ਰਾਜਪੂਤ ਫੈਮਿਲੀਜ਼ ਹੈ, ਜਾਂ ਜਿਹੜੇ ਹਿੰਦੂ ਸ਼ਾਸਕ ਹੋਏ ਆ ਬੜੇ ਅੱਛੇ। ਪਰ ਡਿਪੈਂਡ ਕਰਦਾ ਹੈ, ਕਿਉਂਕਿ ਇਹ ਜਿਹੜਾ ਸਮਾਜ ਹੈ ਇਸ ਤਰ੍ਹਾਂ ਬਣਿਆ ਹੋਇਆ ਹੈ ਕਿ ਇਹਦੇ 'ਚ ਆਮ ਬੰਦਾ ਆਪਣੀ ਮਰਜ਼ੀ ਕਰ ਹੀ ਨਹੀਂ ਸਕਦਾ। ਸੋ।